ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਆਇਆਂ ਨੂੰ ਸਾਡੇ YouTube channel ਤੇ। ਤੇ ਆਹ ਸਾਡੇ ਚੈਨਲ ਦੀ ਪਹਿਲੀ video ਆ ਤੇ ਅੱਜ ਆਪਾਂ ਚੱਲੇ ਆਂ ਸ਼੍ਰੀ ਆਨੰਦਪੁਰ ਸਾਹਿਬ ਮੱਥਾ ਟੇਕਣ ਗੁਰੂ ਘਰ, ਤੇ ਤੁਹਾਨੂੰ ਵੀ ਕਰਾਉਂਦੇ ਆ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਤੇ ਹੁਣ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤਕਰੀਬਨ ਪੰਜ ਸੌ ਸਾਲ ਪੁਰਾਣੇ ਪੁਰਾਤਨ ਬੋਹੜ ਦੇ। ਤੇ ਉਹ ਸਾਹਮਣੇ ਬੋਹੜ ਦਾ ਦਰਖਤ ਸਾਨੂੰ ਦਿਸ ਰਿਹਾ ਏ। ਪਹਿਲਾਂ ਅਸੀਂ ਅੰਦਰ ਮੱਥਾ ਟੇਕਾਂਗੇ ਤੇ ਫਿਰ ਉੱਧਰ ਦਰਸ਼ਨ ਕਰਾਂਗੇ।
ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਕੀਚੇ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ।
ਤੇ ਹੁਣ ਤੁਸੀਂ ਦਰਸ਼ਨ ਕਰੋ ਇਤਿਹਾਸਿਕ ਪੁਰਾਤਨ ਬੋਹੜ ਦੇ ਦਰਖਤ ਦੇ। ਇਹ ਦਰਖਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਟਾਈਮ ਤੋਂ ਹੀ ਇੱਥੇ ਹੈ ਤੇ ਇਸ ਹੀ ਬੋਹੜ ਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸ਼ਾਦੀ ਹਾਥੀ ਬੱਝਦਾ ਹੁੰਦਾ ਸੀ। ਇਸੇ ਕਰਕੇ ਇਸ ਦਰਖਤ ਦੀ ਇੱਕ ਖਾਸ ਮਹੱਤਤਾ ਹੈ। ਆਹ ਸ਼ਹੀਦੀ ਦੇਗਾਂ ਜੀ ਤੇ ਆਹ ਆਪਣਾ ਇੱਥੇ ਲੰਗਰ ਹਾਲ। ਆਪਾਂ ਹੁਣ ਚੱਲੇ ਸੀਗੇ ਇੱਥੋਂ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਤੋਂ, ਤੇ ਆਹ ਇੱਕ ਬਹੁਤ ਵਧੀਆ ਮਤਲਬ ਸੋਹਣੀ ਚੀਜ਼ ਦੇਖਣ ਨੂੰ ਮਿਲੀ ਆ। ਦੇਖੋ, ਮਤਲਬ ਬਈ ਊੜਾ ਆੜਾ ਲਿਖਿਆ ਹੋਇਆ ਬੈਂਚ ਤੇ ਬੈਠ।
ਲਓ ਜੀ, ਆ ਖੜਾਤਾ ਮੋਟਰਸਾਈਕਲ ਤੇ ਆ ਆਪਾਂ ਪਹੁੰਚ ਗਏ ਹਾਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ। ਤੇ ਹੁਣ ਕਰਾਂਦੇ ਆ ਤੁਹਾਨੂੰ ਦਰਸ਼ਨ ਅੰਦਰ ਦੇ, ਟੇਕਦੇ ਆ ਮੱਥਾ। ਇਹ ਗੁਰੂ ਘਰ ਦੀ ਮਹੱਤਤਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਲਗੀਆਂ ਵਾਲੇ ਮਹਾਰਾਜ ਨੇ ਇੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ, ਤੇ ਇੱਥੋਂ ਹੀ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ, ਇੱਥੋਂ ਹੀ ਖਾਲਸਾ ਪੰਥ ਦੀ ਸ਼ੁਰੂਆਤ ਹੋਈ ਤੇ ਇੱਥੋਂ ਹੀ ਅੰਮ੍ਰਿਤ ਦੀ ਦਾਤ ਦੀ ਸ਼ੁਰੂਆਤ ਹੋਈ। ਚੱਲਦੇ ਆਂ ਅੰਦਰ ਤੇ ਕਰਦੇ ਆਂ ਦਰਸ਼ਨ, ਮੱਥਾ ਟੇਕਦੇ ਆਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆਂ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ। ਅੰਨ ਪਾਣੀ ਮੁਚ ਉਪਾਏ, ਮੁਚ ਉਪਾਏ। ਦੁਖ ਦਾਲਦ ਭੰਨ ਤਰ, ਦੁਖ ਦਾਲਦ ਭੰਨ ਤਰ, ਦੁਖ ਦਾਲਦ ਭੰਨ ਤਰ, ਦੁਖ ਦਾਲਦ ਭੰਨ ਤਰ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ।
ਹਾਂਜੀ, ਤੇ ਆਪਾਂ ਹੁਣ ਚੱਲਦੇ ਆਂ ਘਰੇ। ਆਪਾਂ ਗੁਰੂ ਘਰ ਦਰਸ਼ਨ ਕਰ ਲਏ ਤੇ ਹੁਣ ਚੱਕਾਂਗੇ ਮੋਟਰਸਾਈਕਲ ਤੇ ਪਾਵਾਂਗੇ ਚਾਲੇ ਘਰਾਂ ਨੂੰ। ਤੇ ਉਹ ਸਾਹਮਣੇ ਛਾਂ ਵਿੱਚ ਸਾਡਾ ਮੋਟਰਸਾਈਕਲ ਖੜਾ, ਤੇ ਫਿਰ ਹੁਣ ਮਿਲਦੇ ਆਂ ਜੀ ਅੱਗੇ।